ਗੁਰਬਖ਼ਸ਼ ਸਿੰਘ ਭੰਡਾਲ ਦੀ ਪੁਸਤਕ ਕੱਚੇ ਪੱਕੇ ਰਾਹ ਵਿੱਚੋਂ ਰਚਨਾ ਬਿਨ ਬੂਹੇ ਬਾਰੀਆਂ ਵਾਲਾ ਚੁਬਾਰਾ। ਮੈਂ ਤੇ ਮੇਰਾ ਬਚਪਨੀ ਚੁਬਾਰਾ, ਇੱਕ ਸੁਰ ਤੇ ਇੱਕ ਮਿੱਕ। ਇਹ ਚੁਬਾਰਾ ਮੈਨੂੰ ਅਵਚੇਤਨ ਵਿੱਚ ਹਰ ਰੋਜ਼ ਮਿਲਦਾ, ਗੁਫ਼ਤਗੂ ਕਰਦਾ, ਬੀਤੇ ਹੋਏ ਪਲਾਂ ਨੂੰ ਦ੍ਰਿਸ਼ਮਾਨ ਕਰਦਾ ਤੇ ਫਿਰ ਅਛੋਪਲੇ ਜਿਹੇ ਅੱਖਾਂ ਤੋਂ ਓਝਲ ਹੋ ਜਾਂਦਾ। ਇਸ ਚੁਬਾਰੇ ਵਿੱਚ ਮੇਰੇ ਸੁਪਨਿਆਂ ਨੇ ਪਰਵਾਜ਼ ਭਰੀ ਤੇ ਇਹਨਾਂ ਦੀ ਤਾਮੀਰਦਾਰੀ ਵਿੱਚ ਚੁਬਾਰੇ ਦਾ ਅਹਿਮ ਯੋਗਦਾਨ। ਇਹ ਚੁਬਾਰਾ ਕੋਈ ਅਲੋਕਾਰੀ ਆਲੀਸ਼ਾਨ ਜਾਂ ਸੁੱਖ ਸਹੂਲਤਾਂ ਵਾਲਾ ਨਹੀਂ ਸੀ, ਤਾਂ ਵੀ ਵਿਦੇਸ਼ੀ ਧਰਤੀ ਤੇ ਸਾਰੀਆਂ ਸੁੱਖ ਸਹੂਲਤਾਂ ਮਾਣਦਿਆਂ ਵੀ ਇਹ ਚੁਬਾਰਾ ਮੇਰੇ ਚੇਤਿਆਂ ਵਿੱਚੋਂ ਨਹੀਂ ਵਿਸਰਦਾ। ਅਕਸਰ ਹੀ ਚੁਬਾਰੇ ਦਾ ਸੁਪਨਾ ਆਉਂਦਾ, ਬੇਤਾਬ ਕਰਦਾ ਅਤੇ ਇੱਕ ਸ਼ੋਹ ਤੇ ਮਖਮਲੀ ਅਹਿਸਾਸ ਮੇਰੀ ਚੇਤਨਾ ਵਿੱਚ ਤਰਦਾ। ਦਰਅਸਲ ਇਸ ਨੂੰ ਚੁਬਾਰਾ ਨਹੀਂ ਕਿਹਾ ਜਾ ਸਕਦਾ, ਇਹ ਤਾਂ ਚੁਬਾਰੇ ਦਾ ਢਾਂਚਾ ਸੀ, ਬਿਨ ਪਲਸਤਰੋਂ, ਬਿਨ ਬਾਰੀਓਂ ਤੇ ਬਿਨ ਦਰਵਾਜ਼ਿਓਂ। ਬਾਰੀਆਂ ਤੇ ਲਟਕਦੀਆਂ ਸਨ ਬੋਰੀਆਂ, ਜੋ ਪੋਹ ਮਾਘ ਦੀ ਠੰਡ ਤੋਂ ਬਚਾਉਂਦੀਆਂ ਤੇ ਸੰਘਣੀ ਧੁੰਦ ਤੋਂ ਲੁਕਾਉਂਦੀਆਂ। ਇਸ ਦੀਆਂ ਕੰਧਾਂ ਵਿੱਚੋਂ ਬਾਪ ਵੱਲੋਂ ਘਾਣੀ ਤਿਆਰ ਕਰਦਿਆਂ ਪੈਰਾਂ ਦੀ ਛੜੱਪ ਛੜੱਪ ਸੁਣਦੀ। ਮਿਸਤਰੀ ਵੱਲੋਂ ਹੋਰ ਗਾਰਾ ਜਲਦੀ ਲਿਆਉਣ ਦੀ ਹੱਕ ਵੀ। ਇਸ ਦੀਆਂ ਇੱਟਾਂ ਤੇ ਗਾਰੇ ਵਿੱਚ ਬਾਪ ਦੇ ਮੁੜਕੇ ਦੀ ਖੁਸ਼ਬੋਈ ਤੇ ਮਿਸਤਰੀ ਦੀ ਕਾਰੀਗਰੀ ਵੀ ਮੁਖਾਤਬ ਹੁੰਦੀ। ਛੱਤ ਦੀਆਂ ਇੱਟਾਂ ਤੇ ਕਲੀ ਨਾਲ ਲਿਖੇ ਸਾਰੇ ਪਰਿਵਾਰ ਦੇ ਨਾਮ ਵੀ ਰਾਤ ਨੂੰ ਟਿਮਟਿਮਾਉਂਦੇ। ਬਾਲਿਆਂ ਵਿੱਚ ਖੂਹ ਦੀ ਕਾਲੀ ਟਾਹਲੀ ਦਾ ਚੀੜਾਪਨ ਤੇ ਪਕਿਆਈ ਨਜ਼ਰ ਆਉਂਦੀ। ਫਰਸ਼ ਦੀ ਬਜਾਏ ਮਾਂ ਵੱਲੋਂ ਫੇਰੇ ਗੋਹੇ ਦਾ ਤਾਜ਼ਾ ਪੋਚਾ ਸੁਗੰਧਾਂ ਵੰਡਦਾ ਸੀ। ਇਸ ਵਿੱਚੋਂ ਮਾਂ ਦੀਆਂ ਲੋਰੀਆਂ, ਦੁਆਵਾਂ ਤੇ ਅਸੀਸ ਵੀ ਮਿਲਦੀ ਕਿ ਇਸ ਮਹਿਕ ਨਾਲ ਆਪਣੇ ਜੀਵਨ ਨੂੰ ਅਜਿਹਾ ਮਹਿਕਾਓ ਕਿ ਜ਼ਿੰਦਗੀ ਦਾ ਸੁਖਨ ਤੇ ਸਿਰਨਾਮਾ ਇਸ ਮਿੱਟੀ ਦੀ ਰੰਗਤ ਦਾ ਰੰਗਰੇਜ਼ੀ ਹੋਵੇ। ਚੁਬਾਰੇ ਦਾ ਨਾ ਹੀ ਕੋਈ ਬਨੇਰਾ ਤੇ ਨਾ ਹੀ ਪੌੜੀ ਸੀ। ਕਦੇ ਲੋੜ ਪੈਣ ਤੇ ਲੱਕੜ ਦੀ ਪੌੜੀ ਇਸ ਦੀ ਚੋਂਦੀ ਹੋਈ ਛੱਤ ਨੂੰ ਲਿਪਣ ਦੇ ਕੰਮ ਆਉਂਦੀ ਸੀ। ਇਹ ਚੁਬਾਰਾ ਦਰਅਸਲ ਮੇਰੇ ਮਾਪਿਆਂ ਦੀ ਸੁਪਨਗੋਈ ਸੀ ਕਿ ਉਹਨਾਂ ਦਾ ਘਰ ਸ਼ਾਇਦ ਚੁਬਾਰੇ ਨਾਲ ਹੀ ਮੁਕੰਮਲ ਹੋ ਜਾਵੇ, ਪਰ ਉਹਨਾਂ ਦੇ ਅਵਚੇਤਨ ਵਿੱਚ ਇਹ ਖਿਆਲ ਜ਼ਰੂਰ ਆਉਂਦਾ ਸੀ ਕਿ ਇਸ ਵੇਲ ਕੋਤਰੇ ਚੁਬਾਰੇ ਕਰਕੇ ਸ਼ਾਇਦ ਉਹਨਾਂ ਦੇ ਬੱਚੇ ਅੱਖਰ ਗਿਆਨ ਹਾਸਲ ਕਰਕੇ ਨਵੇਂ ਦਿਸ ਹੱਦਿਆਂ ਦੀ ਨਿਸ਼ਾਨਦੇਹੀ ਕਰ ਸਕਣ, ਹਰਫਾਂ ਵਿੱਚੋਂ ਰੁਜ਼ਗਾਰ ਦੇ ਨਕਸ਼ ਉਘਾੜ ਸਕਣ। ਅਨਪੜ੍ਹ ਮਾਪਿਆਂ ਦੀ ਸੋਚ ਸਿਰਫ ਪਾਸ ਜਾਂ ਫੇਲ ਹੋਣ ਅਤੇ ਕਲਾਸਾਂ ਦੀ ਗਿਣਤੀ ਤੀਕ ਹੀ ਸੀਮਤ ਸੀ। ਉਹਨਾਂ ਨੂੰ ਕੋਈ ਵਾਸਤਾ ਨਹੀਂ ਸੀ ਕਿ ਕਿਹੜੀ ਪੋਜੀਸ਼ਨ ਆਈ ਹੈ, ਉਹਨਾਂ ਦਾ ਬੱਚਾ ਕਿਹੜੇ ਵਿਸ਼ੇ ਪੜ੍ਹਦਾ ਹੈ। ਉਹ ਬਹੁਤ ਖੁਸ਼ ਹੋਏ ਸਨ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੇ ਪੁੱਤ ਨੇ ਸੋਲਾਂ ਜਮਾਤਾਂ ਪਾਸ ਕਰ ਲਈਆਂ ਹਨ। ਅਜਿਹੇ ਅਣਭੋਲ ਤੇ ਪਾਕ ਮਨ ਵਾਲੇ ਮਾਪਿਆਂ ਦੀ ਸੁਪਨਸ਼ੀਲਤਾ ਦੇ ਸਦਕੇ ਜਾਣ ਨੂੰ ਜੀ ਕਰਦਾ। ਉਹਨਾਂ ਦੀਆਂ ਦੁਆਵਾਂ ਸਦਕਾ ਉਹਨਾਂ ਦੇ ਸੁਪਨਿਆਂ ਦੀ ਫਸਲ ਵਧੀਆ ਤਰੀਕੇ ਨਾਲ ਮੌਲੀ ਅਤੇ ਭਰਪੂਰਤਾ ਦੇ ਭਾਗ ਲੱਗੀ। ਇਹ ਚੌਖਟਾ ਰੂਪੀ ਚੁਬਾਰਾ ਪਿੰਡ ਦੇ ਦਰਮਿਆਨ ਸੀ।
ਇਸ ਵਿੱਚ ਪੜ੍ਹਦਿਆਂ ਰਾਤ ਨੂੰ ਆਂਢ ਗੁਆਂਢ ਵਿੱਚ ਹੋ ਰਿਹਾ ਬੋਲ ਬੁਲਾਰਾ, ਬੱਚਿਆਂ ਦਾ ਰੋਣਾ, ਸ਼ਰਾਬੀਆਂ ਦੇ ਲਲਕਾਰੇ ਤੇ ਕੁੱਟ ਕਟਾਈ ਜਾਂ ਬਜ਼ੁਰਗਾਂ ਦੀ ਰੋਅਬਦਾਰ ਆਵਾਜ਼ ਵੀ ਸੁਣਾਈ ਦਿੰਦੀ। ਕਈ ਵਾਰ ਕਿਸੇ ਚੁਬਾਰੇ ਤੇ ਅੱਧੀ ਰਾਤ ਤੀਕ ਵੱਜਦਾ ਸਪੀਕਰ ਇਕਾਗਰਤਾ ਭੰਗ ਕਰਦਾ, ਮੇਰੀ ਪੜ੍ਹਾਈ ਵਿੱਚ ਵਿਘਨ ਵੀ ਬਣਦਾ। ਇਸ ਚੁਬਾਰੇ ਵਿੱਚ ਪੁਰੇ ਦੀ ਵਾ ਵੀ ਮਿਲ ਕੇ ਜਾਂਦੀ ਤੇ ਪੱਛੋਂ ਦੀਆਂ ਕਣੀਆਂ ਵੀ ਭਿਉਣ ਲਈ ਪੂਰਾ ਜ਼ੋਰ ਲਾਉਂਦੀਆਂ। ਚੁਬਾਰੇ ਵਿੱਚ ਹੀ ਸਾਉਣ ਭਾਦਰੋਂ ਦੇ ਚੌਮਾਸੇ ਕੱਟਦਿਆਂ ਅੱਖਰਾਂ ਦੀ ਜੋਤ ਜਗਾਏ ਰੱਖਣ ਲਈ ਸਦਾ ਮਸ਼ਰੂਫ ਰਿਹਾ। ਉਹਨਾਂ ਰਾਤਾਂ ਵਿੱਚ ਮੁੜਕੇ ਨਾਲ ਭਿੱਜਦਾ ਰਿਹਾ ਜਦ ਜੇਠ ਦੀ ਰਾਤ ਵਿੱਚ ਪੱਤਾ ਵੀ ਨਹੀਂ ਸੀ ਹਿਲਦਾ। ਮੱਛਰਾਂ ਦੀ ਪੀਂ ਪੀਂ ਰਾਤ ਦੀ ਸ਼ਾਂਤੀ ਨੂੰ ਉਚਾਟ ਕਰਦੀ, ਨੀਂਦ ਵੀ ਹੰਗਾਲਦੀ ਰਹਿੰਦੀ, ਪਰ ਪੜ੍ਹਾਈ ਦੀ ਨਿਰੰਤਰਤਾ ਬਰਕਰਾਰ ਰਹਿੰਦੀ। ਚੁਬਾਰੇ ਵਿੱਚ ਦੇਰ ਰਾਤ ਤੀਕ ਜਗਦੇ ਬੱਲਬ ਦੀ ਰੌਸ਼ਨੀ ਦੇਖ ਕੇ ਹੀ ਗੁਆਂਢੀ ਆਪਣੇ ਬੱਚਿਆਂ ਨੂੰ ਦੇਰ ਰਾਤ ਤੀਕ ਪੜ੍ਹਨ ਦੀ ਨਸੀਹਤ ਦਿੰਦੇ। ਇਸ ਰੌਸ਼ਨੀ ਕਾਰਨ ਹੋ ਸਕਦਾ ਕਿ ਕਈ ਮਨਾਂ ਨੇ ਦੇਰ ਰਾਤ ਤੀਕ ਜਾਗਣ ਅਤੇ ਅੱਖਰ ਜੋਤ ਨੂੰ ਜਗਾਉਣ ਦਾ ਹੀਲਾ ਜ਼ਰੂਰ ਕੀਤਾ ਹੋਵੇਗਾ। ਰਾਤ ਨੂੰ ਨੀਂਦ ਤੋਂ ਪਾਸਾ ਵੱਟਣ ਲਈ ਛੱਤ ਤੇ ਨਿਕਲਦਾ ਤਾਂ ਦੂਰ ਤੀਕ ਛੱਤਾਂ ਦੇ ਡਾਹੇ ਹੋਏ ਮੰਜਿਆਂ ਦੀਆਂ ਕਤਾਰਾਂ, ਘੁਰਾੜਿਆਂ ਦੀਆਂ ਆਵਾਜ਼ਾਂ ਤੇ ਚੰਨ ਚਾਨਣੀ ਵਿੱਚ ਭਿੱਜਿਆਂ ਦੇ ਮੋਹ ਭਿੱਜੇ ਰੂਹਾਨੀ ਪਲਾਂ ਦੇ ਦੀਦਾਰੇ ਵੀ ਹੋ ਜਾਂਦੇ। ਕਿੰਨੀ ਬੇਫਿਕਰੀ ਵਿੱਚ ਮਿਹਨਤਕਸ਼ ਲੋਕ ਸੌਂਦੇ ਸਨ। ਕੁੱਕੜ ਦੀ ਪਹਿਲੀ ਬਾਂਗ ਨਾਲ ਉਸਲ ਵਾਟੇ ਲੈਂਦੇ, ਅੰਗੜਾਈ ਭਰਦੇ, ਲੱਸੀ, ਦੁਰਿੜਕਾ ਜਾਂ ਚਾਹ ਦਾ ਕੱਪ ਪੀਂਦੇ ਤੇ ਤਰੋ ਤਾਜ਼ੇ ਹੋ ਕੇ ਹਲ ਜੋਤਣ ਲਈ ਆਪੋ ਆਪਣੇ ਰਾਹ ਮੱਲ ਲੈਂਦੇ। ਇਹ ਚੁਬਾਰਾ ਉਹਨਾਂ ਜਾਗਦੀਆਂ ਰਾਤਾਂ ਦਾ ਗਵਾਹ ਸੀ ਜਦ ਸਿਰਫ ਪੜ੍ਹਨ ਦਾ ਹੀ ਜਨੂੰਨ ਹੁੰਦਾ ਸੀ। ਕੁਝ ਕਰ ਗੁਜ਼ਰਨ ਦੀ ਤਮੰਨਾ ਤੇ ਮਾਪਿਆਂ ਦੇ ਸੁਪਨਿਆਂ ਦੀ ਪੂਰਤੀ ਦਾ ਝੱਲ ਭਾਰੀ ਸੀ। ਉਹਨਾਂ ਸਮਿਆਂ ਵਿੱਚ ਪੜ੍ਹਨ ਦਾ ਸਮਾਂ ਹੀ ਰੋਟੀ ਟੁੱਕ ਤੋਂ ਬਾਅਦ ਸ਼ੁਰੂ ਹੁੰਦਾ ਸੀ, ਕਿਉਂਕਿ ਘਰਦਿਆਂ ਨੂੰ ਇਹ ਲਾਲਚ ਹੁੰਦਾ ਕਿ ਬੱਚਿਆਂ ਕੋਲੋਂ ਘਰ ਦਾ ਵੱਧ ਤੋਂ ਵੱਧ ਕੰਮ ਕਰਵਾ ਲਿਆ ਜਾਵੇ। ਉਹਨਾਂ ਲਈ ਪੜ੍ਹਾਈ ਤਾਂ ਐਵੇਂ ਵਾਧੂ ਜਿਹਾ ਕੰਮ ਹੀ ਸੀ। ਪੜ੍ਹਨ ਲਈ ਰਾਤ ਸਭ ਤੋਂ ਕਾਰਗਰ ਹੁੰਦੀ, ਕਿਉਂਕਿ ਚਾਰੇ ਪਾਸੇ ਪਸਰੀ ਚੁੱਪ ਵਿੱਚ ਤੁਸੀਂ ਖੁਦ ਨਾਲ ਇਕਸਾਰ ਅਤੇ ਗਿਆਨ ਗੋਸ਼ਟੀ ਨਾਲ ਇਕਸੁਰ ਹੁੰਦੇ। ਇਸ ਇਕਸੁਰਤਾ ਤੇ ਨਿਰੰਤਰਤਾ ਵਿੱਚੋਂ ਹੀ ਬਹੁਤ ਕੁਝ ਹਾਸਲ ਕੀਤਾ ਜੋ ਸੱਚੀ ਸੁੱਚੀ ਕਿਰਤੀ ਦਾ ਸ਼ਰਫਨਾਮਾ ਬਣਿਆ। ਅਕਸਰ ਹੀ ਖਿਆਲਾਂ ਵਿੱਚ ਇਹ ਚੁਬਾਰਾ ਮੇਰੇ ਨਾਲ ਸੰਵਾਦ ਰਚਾਉਂਦਾ। ਬੜੇ ਚਿਰ ਬਾਅਦ ਜਾਗ ਪਿਆ ਅੱਜ ਮੇਰੇ ਮਨ ਵਿੱਚ ਸੁੱਤਿਆ ਹੋਇਆ ਉਹ ਪਲ ਜਦ ਮੈਂ ਤੇ ਮੇਰਾ ਚੁਬਾਰਾ ਜ਼ਿੰਦਗੀ ਦੀ ਅੱਖਰਕਾਰੀ ਕਰਦੇ ਸਾਂ। ਇਹ ਚੁਬਾਰਾ ਕਾਹਦਾ? ਨਿਰਾ ਇੱਕ ਢਾਂਚਾ। ਬੋਰੀਆਂ ਦੇ ਲਟਕਦੇ ਪਰਦੇ ਮੇਰੀ ਤੇ ਚੁਬਾਰੇ ਦੀ ਪਰਦਾਦਾਰੀ ਕਰਦੇ। ਛੱਤ ਤੇ ਤਾਰ ਨਾਲ ਲਟਕਦਾ ਬੱਲਬ ਨਿੰਮੀ ਨਿੰਮੀ ਰੌਸ਼ਨੀ ਵੰਡਦਾ ਤੇ ਠੁਰ ਠੁਰ ਕਰਦੇ ਹੱਥਾਂ ਲਈ ਨਿੱਘ ਦਾ ਨਿਆਉਂਦਾ ਵੀ। ਇਹ ਬੱਲਬ ਮੇਰੇ ਨੈਣਾਂ ਵਿੱਚ ਉਹਨਾਂ ਸੂਰਜਾਂ ਦਾ ਸਰਨਾਮਾ ਵੀ ਧਰਦਾ, ਤਾਂ ਕਿ ਹਨੇਰੀਆਂ ਚੀਤਾਂ ਚਾਨਣ ਵਿੱਚ ਨਹਾ ਸਕਣ। ਇਸ ਕਮਰੇ ਦੀ ਆਗੋਸ਼ ਵਿੱਚ ਮੇਰਾ ਸਭ ਤੋਂ ਪਿਆਰਾ ਸਾਥੀ ਸੀ ਮਾਂ ਦੇ ਛੁਚਕੜੇ ਵਿੱਚ ਆਇਆ ਕਾਲੀ ਟਾਹਲੀ ਦਾ ਮੇਜ਼ ਤੇ ਕੁਰਸੀ। ਮੇਜ਼ ਤੇ ਪਿਆ ਕਿਤਾਬਾਂ ਦਾ ਖਿਲਾਰਾ ਤੇ ਕਾਗਜ਼ਾਂ ਤੇ ਲਿਖੀ ਅੱਖਰਾਂ ਦੀ ਤਫਸੀਲ।
ਪੂਰਨ ਗਿਆਨ ਸ਼ਾਲਾ ਦਾ ਸਰੂਪ ਧਾਰ ਜ਼ਿੰਦਗੀ ਦੇ ਸੁੱਚਮ ਨੂੰ ਰੂਬਰੂ ਕਰਦਾ ਇਹ ਚੁਬਾਰਾ ਨਿਰਾ ਚੁਬਾਰਾ ਹੀ ਨਹੀਂ, ਸਗੋਂ ਮੇਰੀ ਸੁਪਨ ਨਗਰੀ ਸੀ, ਮੇਰੀ ਪ੍ਰਵਾਸ ਦਾ ਪਹਿਲਾ ਪੜੋਲ। ਸੁਪਨੇ ਤੋਂ ਸੱਚ ਤੀਕ ਦਾ ਸਫ਼ਰਨਾਮਾ। ਇਹ ਚੁਬਾਰਾ ਬਹੁਤ ਕੁਝ ਅਚੇਤ ਤੇ ਸੁਚੇਤ ਰੂਪ ਵਿੱਚ ਮੇਰੀ ਚੇਤਨਾ ਵਿੱਚ ਤਰਦਾ। ਇਸ ਦੀ ਹਰ ਇੱਟ ਵਿੱਚੋਂ ਝਲਕਦਾ ਬਾਪ ਦੀ ਮੁਸ਼ੱਕਤ, ਮੁੜਕਾ ਤੇ ਮੈਕਸ਼ਾਂ। ਇਹ ਚੁਬਾਰਾ ਬਾਪ ਦੀ ਨਵੀਂ ਪਹਿਲ ਕਦਮੀ ਦਾ ਸਬੱਬ। ਚੁਬਾਰਾ ਸਮਝਾਉਂਦਾ ਕਿ ਅੱਗੇ ਵਧਣ ਲਈ ਨਜ਼ਰਾਂ ਉੱਚੀਆਂ ਤੇ ਕਦਮ ਅਗਾਂਹ ਨੂੰ ਰੱਖੀਦਾ। ਇਸ ਦੀਆਂ ਦਹਿਲੀਜ਼ਾਂ ਮਾਂ ਦੇ ਸੁਨਹਿਰੀ ਸੁਪਨਿਆਂ ਦੀ ਆਧਾਰਸ਼ਿਲਾ, ਜੋ ਮੇਰੀ ਮਾਂ ਨੇ ਛੂਛਕੜੇ ਵੇਲੇ ਇਸ ਘਰ ਵਿੱਚ ਪੈਰ ਧਰਦਿਆਂ ਉਣੇ ਸਨ। ਤੇ ਹੁਣ ਮੇਰੀ ਵਾਰੀ ਸੀ ਕਿ ਮੇਜ਼ ਨੂੰ ਕਰਮਸ਼ਾਲਾ ਬਣਾ ਲਏ ਹੋਏ ਸੁਪਨਿਆਂ ਦਾ ਸੱਚ ਮਾਂ ਦੀਆਂ ਚੁੰਨੀਆਂ ਅੱਖਾਂ ਵਿੱਚ ਧਰਾਂ। ਇਹ ਚੁਬਾਰਾ, ਇਹ ਮੇਜ਼, ਇਹ ਕੁਰਸੀ, ਕੁਰਸੀ ਤੇ ਬੈਠਾ ਸ਼ਖਸ ਤੇ ਕਿਤਾਬਾਂ, ਕਾਗਜ਼ ਤੇ ਕਲਮਾਂ ਦਾ ਖਿਲਾਰਾ ਕਮਰੇ ਦਾ ਕੀਰਤੀ ਹਾਰ ਬਣ ਕੀਰਤੀਮਾਨਾਂ ਦਾ ਸਰੂਪ ਸਿਰਜਣ ਲਈ ਕਾਹਲਾ। ਇਹ ਚੁਬਾਰਾ ਮੇਰੀਆਂ ਕਾਮਨਾਵਾਂ, ਕਰਮ ਯੋਗਤਾ ਤੇ ਸੁਪਨਗੋਈ ਦਾ ਸ਼ਾਹ ਅਸਵਾਰ। ਇਹ ਚੁਬਾਰਾ ਮੇਰਾ ਗੁਰਦੁਆਰਾ, ਮੰਦਰ ਤੇ ਮਸੀਤ, ਮੇਰਾ ਦੁੱਖ ਸੁੱਖ ਅਤੇ ਹਾਰ ਤੇ ਜੀਤ, ਅਰਧ ਚੇਤਨਾ ਵਿੱਚ ਵਸਿਆ ਚਾਨਣ ਦੁਆਰ। ਇਸ ਚੁਬਾਰੇ ਵਿੱਚ ਅਕਸਰ ਹੀ ਬਾਜਰੇ ਦੇ ਸਿੱਟਿਆਂ ਦਾ ਢੇਰ, ਕੱਢੀਆਂ ਹੋਈਆਂ ਛੱਲੀਆਂ ਜਾਂ ਪੀਹਣ ਲਈ ਕਣਕ ਦੀ ਢੇਰੀ ਮੇਰੀਆਂ ਪੁਸਤਕਾਂ ਨਾਲ ਸੰਵਾਦ ਵੀ ਰਚਾਉਂਦੇ ਤੇ ਕਿਤਾਬਾਂ ਵਿਚਲੇ ਅੱਖਰ ਛਿੱਟਿਆਂ, ਛੱਲੀਆਂ ਤੇ ਦਾਣਿਆਂ ਦੀ ਮਹਿਕ ਨੂੰ ਆਪਣੇ ਅੰਦਰ ਵਸਾਉਂਦੇ ਅਤੇ ਇਹ ਵੀ ਸਮਝਾਉਂਦੇ ਕਿ ਜਿਵੇਂ ਧਰਤੀ ਦੀ ਕੁੱਖ ਵਿੱਚੋਂ ਸੋਨ ਰੰਗੇ ਦਾਣੇ ਉਗਾਏ ਜਾ ਸਕਦੇ, ਐਵੇਂ ਹੀ ਕਿਤਾਬਾਂ ਦੀ ਰਹਿਬਰੀ ਵਿੱਚੋਂ ਰੁਜ਼ਗਾਰ, ਰਹਿਮਤਾਂ ਤੇ ਰੰਗਰੇਜ਼ਤਾ ਨੂੰ ਜੀਵਨ ਦਾ ਹਾਸਲ ਬਣਾਇਆ ਜਾ ਸਕਦਾ। ਇਹਨਾਂ ਦਾਣਿਆਂ ਤੇ ਅੱਖਰਾਂ ਨਾਲ ਅਨੇਕਾਂ ਚੁਬਾਰੇ ਤਾਮੀਰ ਕੀਤੇ ਜਾ ਸਕਦੇ ਹੈ। ਅੱਜ ਵੀ ਚੁਬਾਰੇ ਨੂੰ ਆਦਾਬ ਕਹਿਣ ਲਈ ਵਕਤ ਬਾ ਵਕਤ ਪਿੰਡ ਜਾਂਦਾ ਹਾਂ। ਇਸ ਚੁਬਾਰੇ ਵਿੱਚ ਲਟਕਦੇ ਬੱਲਬ ਦੇ ਆਲੇ ਦੁਆਲੇ ਭਮੱਕੜ ਮੰਡਰਾਉਂਦੇ, ਭਮੱਕੜ ਦੀ ਚਾਨਣ ਨੂੰ ਮਿਲਣ ਦੀ ਤਸਕੀਨ ਮੇਰਾ ਹੌਸਲਾ ਤੇ ਹੱਠ ਤਪਾਉਂਦੀ। ਸਿਰੜ ਤੇ ਸਾਧਨਾ ਮੇਰੀ ਕੱਚ ਘੜ ਸੋਚ ਦੇ ਨਾਮ ਲਾਉਂਦੀ। ਇਸ ਚੋਂ ਨਵੀਆਂ ਮੰਜ਼ਲਾਂ ਦੀ ਪਰਤੱਖਣਾ ਕਰਨ ਅਤੇ ਇਹਨਾਂ ਨੂੰ ਹਾਸਲ ਕਰਨ ਦੀ ਤਾਂਘ ਜਾਗਦੀ। ਇਹ ਚੁਬਾਰਾ ਮੇਰੇ ਤੇ ਮੇਰੀ ਸਾਧਨਾ ਲਈ ਤੀਰਥ ਸਥਾਨ। ਇਸ ਦੀ ਆਸਥਾ ਅਤੇ ਅਰਦਾਸ ਵਿੱਚੋਂ ਬਹੁਤ ਕੁਝ ਪ੍ਰਾਪਤ ਕੀਤਾ। ਇਸ ਚੁਬਾਰੇ ਨੂੰ ਗਾਹੇ ਬਗਾਹੇ ਨਤਮਸਤਕ ਕਰਨ ਲਈ ਮਨ ਔਲਦਾ ਜਦ ਵੀ ਕਦੇ ਵਤਨ ਫੇਰੀ ਪਾਉਂਦਾ। ਭਾਵੇਂ ਪਿੰਡ ਵਿਚਲੇ ਉਸ ਪੁਰਾਣੇ ਘਰ ਵਿੱਚ ਹੁਣ ਹੋਰ ਲੋਕ ਰਹਿੰਦੇ ਨੇ, ਪਰ ਮੇਰੀ ਅਕੀਦਤ ਲਈ ਇਹ ਚੁਬਾਰਾ ਤੀਰਥ ਦਰਸ਼ਨ ਤੋਂ ਘੱਟ ਨਹੀਂ। ਹੁਣ ਇਸ ਦਾ ਮੁਹਾਂਦਰਾ ਬਹੁਤ ਹੀ ਬਦਲ ਗਿਆ ਹੈ।
ਕੇਰਾਂ ਆਪਣੀਆਂ ਵਿਦੇਸ਼ ਵਸਦੀਆਂ ਬੇਟੀਆਂ ਤੇ ਦੋਹਤਰੀਆਂ ਨੂੰ ਇਸ ਚੁਬਾਰੇ ਦੇ ਦੀਦਾਰ ਕਰਵਾਏ। ਉਹ ਕਿਆਸ ਵੀ ਨਹੀਂ ਕਰ ਸਕੀਆਂ ਕਿ ਕਦੇ ਮੈਂ ਇਸ ਚੁਬਾਰੇ ਦਾ ਆੜੀ ਸਾਂ। ਇਹ ਚੁਬਾਰਾ ਕੁਝ ਨਾ ਹੁੰਦਿਆਂ ਵੀ ਮੇਰੀਆਂ ਕਿਤਾਬਾਂ, ਕਾਪੀਆਂ, ਕਲਮਾਂ ਤੇ ਕਾਗਜ਼ਾਂ ਦਾ ਸੰਗ੍ਰਹਿ ਤੇ ਉਹਨਾਂ ਵਿਚਲੀ ਕਿਰਤ ਕਮਾਈ ਦਾ ਚਸ਼ਮਦੀਦ ਗਵਾਹ ਸੀ। ਮੈਨੂੰ ਸੰਭਾਲਦਾ ਤੇ ਮੇਰਾ ਰੱਖਿਅਕ ਵੀ ਹੁੰਦਾ ਸੀ। ਰਾਤ ਦੀ ਡੂੰਘੀ ਚੁੱਪ ਵਿੱਚ ਮੈਂ ਇਸ ਨੂੰ ਆਪਣਾ ਦੁੱਖ ਸੁੱਖ ਸੁਣਾਉਂਦਾ ਸਾਂ। ਮੇਰੀਆਂ ਗੱਲਾਂ ਦਾ ਹੁੰਗਾਰਾ ਭਰਦਾ ਸੀ ਤੇ ਮੇਰੇ ਲਈ ਹੱਲਾਸ਼ੇਰੀ ਤੇ ਹਿੰਮਤ ਬਣਦਾ। ਮੇਰੀਆਂ ਯਾਦਾਂ ਦਾ ਸਰਮਾਇਆ, ਮੇਰੇ ਸੁਪਨਿਆਂ ਦਾ ਰੈਣ ਬਸੇਰਾ, ਮੇਰੀਆਂ ਸੰਭਾਵਨਾਵਾਂ ਦਾ ਸਾਰਥੀ, ਦਿਵ ਦ੍ਰਿਸ਼ਟੀ ਵਿਚਲਾ ਦ੍ਰਿਸ਼ਟੀਕੋਣ, ਹਾਵ ਭਾਵਾਂ ਦੀ ਤਰਜਮਾਨੀ ਤੇ ਅੱਖਰਕਾਰੀ ਦਾ ਗਵਾਹ, ਪੈਰਾਂ ਵਿੱਚ ਉੱਗੇ ਹੋਏ ਸਫ਼ਰ ਦਾ ਸਿਰਨਾਮਾ, ਗਰਮੀ ਸਰਦੀ ਤੋਂ ਬੇਪਰਵਾਹੀ ਤੇ ਬੇਅਸਰੀ ਦਾ ਆਲਮ, ਝੱਖੜਾਂ ਝਾਂਜਿਆਂ ਵਿੱਚ ਜ਼ਿੰਦਗੀ ਦੀ ਰਵਾਨਗੀ ਦਾ ਦੀਵਾਨਾ ਅਤੇ ਸਮੇਂ ਦੀਆਂ ਬੇਕਿਰਕ ਸੂਲੀਆਂ ਤੇ ਖੁਦ ਨੂੰ ਕੁਰਬਾਨ ਕਰਨ ਵਾਲਾ ਪਰਵਾਨਾ। ਅਕਸਰ ਹੀ ਗਈ ਰਾਤੇ ਚੁਬਾਰੇ ਦੀ ਚੁੱਪ ਨੂੰ ਤੋੜਦੀ ਸੀ ਮਾਂ ਦੇ ਕਦਮਾਂ ਦੀ ਅਛੋਪਲੀ ਜਿਹੀ ਆਹਟ। ਉਹ ਡੂੰਘੀ ਰਾਤ ਦਾ ਫਿਕਰ ਕਰਦੀ ਸੌਣ ਲਈ ਪ੍ਰੇਰਦੀ, ਪਰ ਬੱਚੇ ਦੀ ਜ਼ਿੱਦ ਸਾਹਮਣੇ ਵਾਪਸ ਜਾ ਕੇ ਸੌਂ ਜਾਂਦੀ ਤੇ ਫਿਰ ਅੱਬੜਵਾਹੇ ਉੱਠ ਕੇ ਜਾਗਦੇ ਪੜਾਕੂ ਨੂੰ ਘੜੀ ਪਲ ਅੱਖ ਲਾਉਣ ਲਈ ਆਖਦੀ। ਅਜਿਹਾ ਅਕਸਰ ਹੀ ਹੁੰਦਾ ਕਿਉਂਕਿ ਮਾਂ ਨੂੰ ਪਤਾ ਹੁੰਦਾ ਕਿ ਇਸ ਨੇ ਆਪਣੀ ਮਰਜ਼ੀ ਨਾਲ ਹੀ ਸੌਣਾ ਹੈ। ਉਸ ਸਮੇਂ ਤਾਂ ਸਿਰਫ ਕਿਤਾਬਾਂ ਤੇ ਇਸ ਵਿਚਲੇ ਗਿਆਨ ਨੂੰ ਵੱਧ ਤੋਂ ਵੱਧ ਪ੍ਰਾਪਤ ਕਰਨ ਦੀ ਹੀ ਚੇਸ਼ਟਾ ਸੀ, ਪਰ ਕਈ ਵਾਰੀ ਕੁਰਸੀ ਤੇ ਹੀ ਸੁੱਤੇ ਆਪਣੇ ਪੜਾਕੂ ਪੁੱਤ ਦੇ ਦੁਆਲੇ ਬੰਬਲਾਂ ਵਾਲੇ ਖੇਸ ਦੀ ਬੁੱਕਲ ਵੀ ਮਾਰ ਜਾਂਦੀ ਸੀ। ਇਸ ਚੁਬਾਰੇ ਵਿੱਚੋਂ ਹੀ ਕਰਮ ਸਾਧਨਾ, ਕਰਮ ਯੋਗਤਾ, ਕਰਮ ਭਾਵਨਾ ਅਤੇ ਕਰਮ ਕੀਰਤੀ ਨੂੰ ਅਰਥ ਅਤੇ ਅਰਘ ਚੜਾਉਣ ਦੀ ਕੋਸ਼ਿਸ਼ ਕੀਤੀ। ਇਸ ਵਿੱਚ ਹੀ ਕਰਮ ਰੇਖਾਵਾਂ ਦੀ ਕਲਾਕਾਰੀ ਕੀਤੀ ਤੇ ਇਸ ਦੇ ਨਕਸ਼ਾਂ ਨੂੰ ਮਿਲੀ ਨਵੀਨ ਪਛਾਣ ਤੇ ਪ੍ਰਤੀਤੀ। ਇਹ ਚੁਬਾਰਾ ਤਾਂ ਮੇਰੇ ਅੰਦਰ ਸਦਾ ਜਿਉਂਦਾ ਤੇ ਜਿਉਂਦਾ ਰਹੇਗਾ, ਤਾਂ ਹੀ ਇਸ ਨਾਲ ਗੁਫ਼ਤਗੂ ਕਰਦਿਆਂ ਬੋਲ ਵੀ ਛੋਟੇ ਪੈ ਜਾਂਦੇ। ਅੱਜ ਕੱਲ੍ਹ ਚੁਬਾਰਾ ਬਹੁਤ ਸੱਖਣਾ ਹੈ। ਆਲ੍ਹਣੇ ਦੇ ਖਿਲਰੇ ਤੀਲਿਆਂ ਤੇ ਫਰਸ਼ ਤੇ ਪਈਆਂ ਵਿੱਠਾਂ ਦਾ ਚਿੱਤਰਪਟ, ਕਦੇ ਕਦਾਈਂ ਬੋਟ ਦੀ ਚਹਿਕਣੀ ਇਸ ਦੇ ਜਿਉਂਦੇ ਹੋਣ ਦੀ ਸ਼ਾਹਦੀ ਭਰਦੀ। ਪਸਰੇ ਹਨੇਰੇ ਨੂੰ ਚਾਕ ਕਰਦੀ ਹੈ ਦਰਵਾਜ਼ੇ ਦੀਆਂ ਵਿਰਲਾਂ ਚੋਂ ਆਉਂਦੀ ਧੁੱਪ। ਰਾਤ ਨੂੰ ਰੌਸ਼ਨਦਾਨ ਰਾਹੀਂ ਆਉਂਦਾ ਚੰਨ ਚੁਬਾਰੇ ਨਾਲ ਕਰਦਾ ਹੈ ਗੱਲਾਂ। ਕਿਤਾਬ ਵਿੱਚ ਸਿਸਕਿਆ ਸੰਵਾਦ ਕਦੇ-ਕਦੇ ਜ਼ਰਜ਼ਰੀ ਵਰਕਿਆਂ ਚੋਂ ਹੁੰਗਰਦਾ। ਚੁਬਾਰੇ ਨੂੰ ਲੱਗਦਾ ਹੈ ਕੰਧਾਂ ਤੇ ਮਾਰੀਆਂ ਲੀਕਾਂ ਦੀ ਖਾਮੋਸ਼ੀ ਚੋਂ ਬੀਤੇ ਦੇ ਨਕਸ਼ ਨਿਹਾਰਨ ਵਾਲੇ ਬਹੁਤ ਦੂਰ ਤੁਰ ਗਏ ਨੇ। ਪਰ ਅਜਿਹਾ ਨਹੀਂ, ਮਹਾਤਮੀ ਆਭਾ ਚ ਲੀਨ ਚੁਬਾਰੇ ਦੀ ਜ਼ਿਆਰਤ ਕਰਨ ਲਈ ਮੈਂ ਅਕਸਰ ਹੀ ਵਾਪਸ ਪਰਤਦਾ ਹਾਂ। ਇਹ ਚੁਬਾਰਾ ਮੇਰੇ ਧੁਰ ਅੰਦਰ ਤੀਕ ਫੈਲ ਚੁੱਕਾ ਹੈ। ਧੰਨਵਾਦ।